ਉਹ ਵਾਈਟ ਘਰਾਂ ਸਮਰਜੀ ਕਾਲਸਾ ਵਹੀ ਤੇ ਤੇ ਚਿੱਦੀ ਦੇ ਹਰ ਚੱਜੇ ਤੇ ਥੋੜਾ ਜਿਹਾ ਵਿੱਚ ਜੁਸਾ ਦੇ ਹੋਇਸੀ ਕੀ ਕੀ ਬਾਦਸ਼ਾਹ ਦਰਵੇਸ਼ ਅੰਮ੍ਰਿਤ ਕੇ ਦਾਤੇ ਸ਼ਮਸ਼ੀਰ ਬਹਾਦਰ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੋਜੀ ਪ੍ਰੀਤਮ ਸਤਿਗੁਰੂ ਜਿਨ੍ਹਾਂ ਦੀ ਬਖਸ਼ੀ ਹੋਈ ਗੁਰੂ ਫਤਿਹ ਦੀ ਸਾਂਝ ਬਣਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਚਮਕੌਰ ਸਾਹਿਬ ਦੀ ਗੜੀ ਛੱਡਣ ਦੇ ਉਪਰੰਤ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਐਸੀ ਦੀਨ ਦੇਵਾਲ ਪਾਤਸ਼ਾਹ ਸਤਗੁਰੂ ਜਿਨ੍ਹਾਂ ਨੂੰ ਪੰਜ ਪਿਆਰਿਆਂ ਨੇ ਬੇਨਤੀ ਕੀਤੀ ਸੀ ਪਾਤਸ਼ਾਹ ਤੁਹਾਡਾ ਜੀਵਨ ਤੁਹਾਡੀ ਜਿੰਦ ਜਾਨ ਸਾਡੇ ਲਈ ਇੱਕ ਇਮਾਨਤ ਹੈ ਇਸ ਤਰ੍ਹਾਂ ਕਿ ਸਭ ਜ਼ਿਆਦੇ ਸ਼ਹੀਦ ਹੋਏ ਨੇ ਪਾਤਸ਼ਾਹ ਅਸੀਂ ਭਾਣੇ ਨੇ ਅੱਗੇ ਸੀਸ ਨਿਵਾਇਆ ਹੈ ਪਰ ਸਤਿਗੁਰੂ ਜੀ ਤੁਹਾਨੂੰ ਅਸੀਂ ਮੈਦਾਨੇ ਜੰਗ ਵਿੱਚ ਜੂਝ ਕੇ ਸ਼ਹੀਦ ਨਹੀਂ ਹੋਣ ਦਿਆਂਗੇ ਕਲਗੀਧਰ ਪਾਤਸ਼ਾਹ ਕਹਿੰਦੇ ਕਿ ਨਹੀਂ ਅਸੀਂ ਸ਼ਹੀਦ ਹੋਣਾ ਸਾਡੀ ਖੂਨ ਦੀ ਇੱਕ ਇੱਕ ਬੂੰਦ ਦਾ ਜਿਹੜਾ ਕਤਰਾ ਹੈ ਉਹਦਾ ਮੁੱਲ ਪਵੇਗਾ ਉਹ ਵਿਅਰਥ ਨਹੀਂ ਜਾਏਗਾ ਪਰ ਸਹਿਬ ਨੂੰ ਬੇਨਤੀ ਕਰਕੇ ਭਾਈ ਦਇਆ ਸਿੰਘ ਭਾਈ ਮਾਨ ਸਿੰਘ ਇਤਿਹਾਦਕ ਸੂਰਬੀਰ ਯੋਧਿਆ ਨੇ ਕਿਹਾ ਨਹੀਂ ਪਾਤਸ਼ਾਹ ਤੁਸੀਂ ਗੜੀ ਛੱਡ ਕੇ ਚਲੇ ਜਾਓ ਪਾਤਸ਼ਾਹ ਦੇ ਪਾਤਸ਼ਾਹ ਕਹਿਣ ਲੱਗੇ ਚੰਗਾ ਜੇ ਮੈਂ ਜਾਵਾਂਗਾ ਫਿਰ ਮੈਂ ਵੰਗਾਰ ਪਾ ਕੇ ਦੁਸ਼ਮਣ ਨੂੰ ਜਾਵਾਂਗਾ ਮੈਂ ਛੁਪ ਕੇ ਨਹੀਂ ਜਾਵਾਂਗਾ ਮਹਾਰਾਜ ਜੀ ਨੇ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਭਾਈ ਸੰਗਤ ਸਿੰਘ ਨੂੰ ਕਲਗੀ ਪਹਿਨਾ ਕੇ ਗੁਰੂ ਸਵਾਰਿਓ ਤਾੜੀ ਮਾਰ ਕੇ ਪੀਰੇ ਹਿੰਦ ਮੇ ਰਵੰਦ ਕਹਿ ਕੇ ਪੂਰੇ ਦੁਸ਼ਮਣ ਦਾ ਗੁਰੂ ਸਵਾਰਿਓ ਸਾਹਮਣਾ ਕਰਦੇ ਹੋਏ ਮਹਾਰਾਜ ਜੀ ਅੱਧੀ ਰਾਤ ਨੂੰ ਅੱਠ ਉਹ ਦੀ ਅੱਧੀ ਰਾਤ ਨੂੰ ਚਮਕੌਰ ਦੀ ਗੜੀ ਛੱਡ ਕੇ ਸੱਚੇ ਪਾਤਸ਼ਾਹ ਝਾੜ ਸਾਹਿਬ ਜਿੱਥੇ ਅਸਥਾਨ ਹੈ ਝਾੜੇਠਾਂ ਆਰਾਮ ਵੀ ਕੀਤਾ ਹੈ ਔਰ ਸਤਿਗੁਰੂ ਮਾਛੀਵਾੜਾ ਸਾਹਿਬ ਪਹੁੰਚੇ ਨੇ ਪੈਰਾਂ ਵਿੱਚ ਸੂਲਾ ਚੁੱਧੀਆਂ ਨੇ ਅੱਤ ਦੀ ਸਰਦੀ ਹੈ ਮਹਾਰਾਜ ਜੀ ਦੇ ਜਾਮਾ ਵੀ ਝਾੜੀਆਂ ਨਾਲ ਵਜ ਬਜ ਕੇ ਜਾਮਾ ਲੀਰੋ ਲੀਰ ਹੈ ਸਤਿਗੁਰੂ ਸਾਹਮਣੇ ਖੂਹ ਸਾਹਿਬ ਤੇ ਪਹੁੰਚਦੇ ਨੇ ਜਿਸ ਖੂਹ ਤੋਂ ਪਾਤਸ਼ਾਹ ਜੀ ਨੇ ਆ ਕੇ ਜਲ ਛਕਿਆ ਹੈ ਉਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਐਸ ਜੰਡ ਸਾਹਿਬ ਦੇ ਹੇਠਾਂ ਕਲਗੀਧਰ ਪਾਤਸ਼ਾਹ ਨੇ ਆਰਾਮ ਕੀਤਾ ਹੈ ਅੰਮ੍ਰਿਤ ਵੇਲੇ ਵਿਛੜੇ ਹੋਏ ਤਿੰਨ ਸਿੰਘ ਪਾਤਸ਼ਾਹ ਜੀ ਨੂੰ ਆ ਕੇ ਮਿਲੇ ਨੇ ਕਿਉਂਕਿ ਸਤਿਗੁਰੂ ਸੱਜੇ ਹੱਥ ਵਿੱਚ ਸ਼ਮਸ਼ੀਰ ਸੀ ਖੱਬੀ ਬੱਖੀ ਹੇਠਾਂ ਕਰਕੇ ਸਹਰਾਣੇ ਟਿੰਡ ਲਾ ਕੇ ਸਤਿਗੁਰੂ ਸੁੱਤੇ ਪਏ ਸਨ ਵਿਦਵਾਨ ਨੇ ਇਸੇ ਕਰਕੇ ਲਿਖਿਆ ਹੱਥ ਵਿੱਚ ਸ਼ਮਸ਼ੀਰ ਨੂੰ ਲੈ ਕੇ ਦਿਲ ਵਿੱਚ ਪੰਥ ਦੀ ਪੀੜ ਨੂੰ ਲੈ ਕੇ ਰੱਖ ਕੇ ਸੁੱਟਾ ਟਿੰਡ ਸਹਰਾਣੇ ਮੈਂ ਵਾਰ ਕੇ ਆਇਆ ਤੇਰੇ ਬਾਣੇ ਅਜੀਤ ਜੁਝਾਰ ਨੇ ਪਾਏ ਸ਼ੀਦੀ ਬਾਣੇ ਬਿਆਨ ਨਹੀਂ ਹੁੰਦੇ ਦੁਖੜੇ ਤੇਰੇ ਬਿੰਨੇ ਚਰਨ ਕੰਡਿਆਂ ਤੇਰੇ ਤੱਕ ਕੇ ਸੋਣਾ ਨਦੀ ਕਿਨਾਰਾ ਸੌਂ ਗਿਆ ਬਾਜਾਂ ਵਾਲਾ ਪਿਆਰਾ ਜਦੋਂ ਸਿੰਘਾਂ ਨੇ ਆ ਕੇ ਚਰਨ ਪਰਸੇ ਸਤਿਗੁਰੂ ਇੱਕਦਮ ਸਬਦਾਨ ਹੋਏ ਤੇ ਗੁਰੂ ਜਿਵਾਰਿਓ ਸਾਹਮਣੇ ਸੂਰਬੀਰ ਖਾਲਸਿਆਂ ਨੂੰ ਦੇਖ ਕੇ ਸਤਗੁਰੂ ਦਾਤਾਰ ਪਿਤਾ ਉੱਠ ਕੇ ਬੈਠ ਗਏ ਔਰ ਕਿਰਪਾਨ ਆਪਣੀ ਝੋਲੀ ਵਿੱਚ ਰੱਖ ਲਈ ਪਿਆਰ ਵਾਲੇ ਪਾਈ ਦਇਆ ਸੰਬੰਦੀ ਕਰਦੇ ਮਹਾਰਾਜ ਕਿਹੜੇ ਚੋਜ ਵਰਤਾ ਰਹੋ ਆਨੰਦਪੁਰ ਸਾਹਿਬ ਵਿਖੇ ਸਾਰੇ ਛਾਈ ਸੁੱਖ ਤਿਆਗ ਕੇ ਐਸ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆ ਕੇ ਤੁਸੀਂ ਆਰਾਮ ਕਰ ਰਹੇ ਹੋ ਬਾਜਾਂ ਵਾਲੇ ਸਤਗੁਰੂ ਜੀ ਨੇ ਆਪਣੇ ਅੰਦਰ ਦੀ ਆਤਮਿਕ ਅਡੋਲਤਾ ਨੂੰ ਸ਼ਬਦ ਵਿੱਚ ਵਰਣਨ ਕੀਤਾ ਹੈ ਖਿਆਲ ਪਾਤਸ਼ਾਹੀ ਦਸਵੀਂ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਤਦ ਬਿਨ ਰੋਗ ਰਜਾਈਆਂ ਦਾ ਉਡਣ 나ਗ ਨਿਵਾਸਾਂ ਦੇ ਰਹਿਣਾ ਸੂਲ ਸਰਾਹੀ ਖੰજર ਪਿਆਲਾ ਬਿੰਗ ਕਸਾਈਆਂ ਦਾ ਸਹਿਣਾ ਯਾਰੜੇ ਦਾ ਸਾਨੂੰ ਸתר ਚੰਗਾ ਪਟਕੇੜਿਆਂ ਦਾ ਰਹਿਣਾ ਕਲਗੀਧਰ ਪਾਤਸ਼ਾਹ ਦੀ ਆਤਮਿਕ ਅਡੋਲਤਾ ਦੇਖ ਕੇ ਗੁਰਸਿੱਖਾਂ ਦਾ ਮਨ ਵੀ ਗੁਰੂ ਸਵਾਰਿਓ ਸ਼ਾਂਤ ਹੋਇਆ ਮਨ ਵਿੱਚ ਗੁਰੂ ਦੀ ਭੈ ਭਾਵਨੀ ਆ ਗਈ ਔਰ ਸਤਕਾਰ ਨਾਲ ਚਰਨਾਂ ਵਿੱਚ ਬੈਠ ਗਏ ਤੇ ਇੱਥੇ ਜੋ ਬਾਗ ਹੈ ਭਾਈ ਗੁਲਾਬੇ ਭਾਈ ਪੰਜਾਬੇ ਮਸੰਦਾਂ ਦਾ ਉਹਨਾਂ ਦੇ ਪੁਰਸ਼ਵਾਰਿਓ ਸੇਵਕ ਨੇ ਦੂਰੋਂ ਦੇਖਿਆ ਕਿ ਸੋਹਣੇ ਦਸਤਾਰਿਆਂ ਵਾਲੇ ਕੋਈ ਆਏ ਨੇ ਉਹ ਜੰਡ ਦੇ ਹੇਠਾਂ ਬੈਠੇ ਨੇ ਉਹ ਦੂਰੋਂ ਹੀ ਦੇਖ ਕੇ ਜਾ ਕੇ ਭਾਈ ਗੁਲਾਬੇ ਨੂੰ ਦੱਸਦਾ ਹੈ ਉਹਨਾਂ ਨੇ ਉਸੇ ਵੇਲੇ ਤਿਆਰੀ ਕੀਤੀ ਹੈ ਆਏ ਨੇ कलगी तर पाछा दा दर्शन ਕੀਤਾ ਹੈ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਜਿਨ੍ਹਾਂ ਦਾ دیدار ਕਰਕੇ ਬੇਨਤੀ ਕੀਤੀ ਹੈ ਪਾਛਾ ਘਰ ਆ ਕੇ ਚਰਨ ਪਾਓ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਕਿਹਾ ਅੱਜ ਆਪਾਂ ਸਾਰਾ ਦਿਨ ਇੱਥੇ ਰਹਿਣਾ ਹੈ ਸ਼ਾਮ ਦਾ ਨਿਤਨੇਮ ਕਰਨ ਤੋਂ ਬਾਅਦ ਕੋ ਸਾਹਿਬ ਤੇ ਫਿਰ ਆਪਾਂ ਤੁਹਾਡੇ ਘਰ ਚਾਰੇ ਵਿੱਚ ਚੱਲਾਂਗੇ ਸਤਿਗੁਰੂ ਨੇ ਸ਼ਾਮ ਨੂੰ ਰਹਿ ਰਾਜ ਸਾਹਿਬ ਦਾ ਪਾਠ ਕੋ ਤੇ ਕੀਤਾ ਹੈ ਔਰ ਗੁਰੂ ਸਵਾਰਿਓ ਸਤਗੁਰੂ ਫਿਰ ਰਾਤਰੀ ਦੇ ਹਨੇਰੇ ਵਿੱਚ ਭਾਈ ਗੁਲਾਬੇ ਤੇ ਭਾਈ ਪੰਜਾਬੇ ਦੀ ਬੇਨਤੀ ਮੰਨ ਕੇ ਉਹਨਾਂ ਦੇ ਘਰ ਚੁਬਾਰੇ ਜਾ ਕੇ ਸਤਗੁਰੂ ਜੀ ਨੇ ਨਿਵਾਸ ਕੀਤਾ ਹੈ ਇਹ ਨਿਸ਼ਾਨੀ ਝੰਡਾ ਸਾਹਿਬ ਕਲਗੀਧਰ ਪਾਤਸ਼ਾਹ ਦੀ ਹੈ ਖੂ ਸਹਿਬ ਮਹਾਰਾਜ ਜੀ ਦੀ ਨਿਸ਼ਾਨੀ ਹੈ ਚੁਬਾਰਾ ਸਹਿਬ ਉਹ ਮੱਟ ਪਿਆ ਹੈ ਜਿਸ ਵਿੱਚ ਬਾਜਾਂ ਵਾਲੇ ਸਤਗੁਰੂ ਜੀ ਦੇ ਬਸਤਰ ਰੰਗੇ ਗਏ ਸਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਇਹਨਾਂ ਅਸਥਾਨਾਂ ਤੇ ਸਲਾਨਾ ਜੋੜ ਮੇਲ ਅੱਜ ਤੋਂ ਆਰੰਭ ਹੋ ਚੁੱਕੇ ਨੇ ਅੱਜ ਇਸ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਝਾੜ ਸਾਹਿਬ ਤੋਂ ਗੁਰਦੁਆਰਾ ਚਰਨ ਕਮਲ ਸੇ ਮਾਛੀਵਾੜਾ ਸਾਹਿਬ ਤੱਕ ਸਜਾਏ ਜਾ ਰਹੇ ਨੇ ਔਰ ਕੱਲ ਨੂੰ ਦੀਵਾਨ ਸਜਾਏ ਜਾ ਰਹੇ ਨੇ ਪੰਥ ਪ੍ਰਸਿੱਧ ਰਾਗੀ ਜਥੇ ਢਾਡੀ ਜਥੇ ਪ੍ਰਚਾਰਕ ਸਹਿਬਾਨ ਗੁਰੂ ਜਸਾਤ ਸੰਗਤ ਨੂੰ ਸ਼ਰਮਣ ਕਰਾਉਣਗੇ 25 ਤਰੀਕ ਨੂੰ ਇਸ ਅਸਥਾਨ ਤੋਂ ਸੋਹਣੇ ਸੁੰਦਰ ਨਗਰ ਕੀਰਤਨ ਸਜਾਏ ਜਾਣਗੇ ਪੰਜ ਪਿਆਰਿਆਂ ਦੀ ਜੋਗ ਅਗਵਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਸੁੰਦਰ ਨਗਰ ਕੀਰਤਨ ਸਜਾਏ ਜਾਣੇ ਹਨ ਆਪ ਸੰਗਤਾਂ ਨੂੰ ਬੇਨਤੀ ਹੈ ਹਾਜ਼ਰੀਆਂ ਭਰ ਕੇ ਗੁਰੂ ਚਰਨਾਂ ਦਾ ਪਿਆਰ ਮਾਨਣਾ ਸਤਿਗੁਰੂ ਸਭਨਾ ਦੀ ਹਾਜ਼ਰੀ ਪ੍ਰਵਾਨ ਕਰਨ ਚਰਨਾਂ ਦਾ ਪਿਆਰ ਬਖਸ਼ਣ ਵਾਹਿਗੁਰੂ ਜੀ ਤਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ ਗੁਰਦਵਾਰਾ ਚਰਨ ਗੁਰੂ ਸਾਹਿਬ ਗੁੰਛੇ ਜੀ ਜੀ ਦਾ ਅਰਥ ਹੋ ਗਿਆ ਕਿ ਕੀ ਕਰਨਾ ਚਾਹੀਦਾ ਅੱਜ ਦੇ ਇਸ ਮਹਾਂਦੇਂਦੇ ਉੱਤੇ ਮੈਂ ਨਗਮਸਤਕ ਹੋਣ ਵਾਸਤੇ ਗੁਰਦੁਆਰਾ ਤਰਨਕਮਲ ਸਾਹਿਬ ਮਾਛੀਵਾੜਾ ਵਿਖੇ ਪਹੁੰਚਿਆ। ਉਹ ਦੇ ਮਹੀਨੇ ਦੀ ਜਿਹੜੀ ਸਿੱਖ ਇਤਿਹਾਸ ਦੇ ਵਿੱਚ ਬਹੁਤ ਮਹੱਤਤਾ ਹੈ। ਇਸ ਮਹੀਨੇ ਦੇ ਅੰਦਰ ਗੁਰੂ ਸਾਹਿਬ ਨੇ ਮਾਤਾ ਜੀ ਨੇ ਸ਼ਜਾਦਿਆਂ ਦੀਆਂ, ਸਾਬਜਾਦਿਆਂ ਦੀਆਂ ਸ਼ਹਾਦਤਾਂ ਹੋਈਆਂ। ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਰਿਵਾਰ ਵਾਰਨ ਤੋਂ ਬਾਅਦ ਇੱਥੇ ਆਏ। ਉਨਾ ਹਾਲਾਤਾਂ ਨੂੰ ਅੱਜ ਯਾਦ ਕਰਕੇ ਸਾਡਾ ਸਿਰ ਜਿਹੜਾ ਉਹ ਸਤਕਾਰ ਦੇ ਨਾਲ ਝੁਕਦਾ ਹੈ ਜਿੱਥੇ ਅਸੀਂ ਅੱਜ ਇਸ ਪਵਿੱਤਰ ਸਥਾਨ ਦੇ ਉੱਤੇ ਇਤਿਹਾਸਕ ਸਥਾਨ ਦੇ ਉੱਤੇ ਗੁਰੂ ਸਾਹਿਬ ਨੂੰ ਸ਼ਰਧਾ ਸਰਕਾਰ ਪੈਂਡ ਕਰਨ ਆਉਂਦੇ ਆ ਉੱਥੇ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਵੱਲੋਂ ਜਿਹੜੇ ਗੱਤਕਾ ਕੰਪੀਟੀਸ਼ਨ ਨੇ ਉਹ ਵੀ ਅੱਜ ਦੇ ਦਿਨ ਕਰਾਏ ਜਾਂਦੇ ਨੇ ਸੋ ਮੈਂ ਸਮਝਦਾ ਕਿ ਸਾਡੇ ਨੌਜਵਾਨ ਪੀੜ੍ਹੀ ਨੂੰ ਸਿੱਖ ਪਰੰਪਰਾਵਾਂ ਨਾਲ ਜੋੜਨ ਲਈ ਔਰ ਨਾਲ ਦੀ ਨਾਲ ਸਵੈ ਰੱਖਿਆ ਜਿਹੜੀ ਹੈ ਉਹਦੀ تعلیم ਲੈਣ ਵਾਸਤੇ ਜਿਹੜੇ ਨੇ ਇੱਕ ਗਤਕਾ ਕੰਪੀਟੀਸ਼ਨ ਬਹੁਤ ਸਾਈ ਹੁੰਦੀ ਹੈ ਸੋ ਮੈਂ ਅੱਜ ਦੇ ਇਸ ਮਹਾਨ ਦਿਨ ਦੇ ਉੱਤੇ ਗੁਰੂ ਸਾਹਿਬ ਨੂੰ ਪੂਰੇ ਪਰਿਵਾਰ ਨੂੰ ਸ਼ਰਧਾਂਜਲੀ ਮੇਟ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਪਿੰਦਰ ਸਿੰਘ ਮਿਸ਼ਨ ਸ਼ਸਤਰ ਵਿਦਿਆ ਫਰਵਾਣੀ ਪੰਥ ਕਾਲੀ ਗੁਰੂ ਨਾਨਕ ਦਲ ਕਿ ਅੱਜ ਸ਼੍ਰੀ ਮਾਹੋੜਾ ਚਰਗੋਹਲ ਕੋਲ ਦੁਆਰਾ ਬੋਲਿਆ ਕਿ ਪ੍ਰੋਸੀਡਰਾਂ ਤੋਂ ਮੋੜੇ ਸੀਧੀ ਅਰਚਾ ਹਾਂਜੀ ਇਹ ਇਹ ਉਹ ਕੈਰ ਦੇ ਦਿਨ ਨੇ ਜਦੋਂ ਗੁਰੂ ਸਾਹਿਬ ਜੀ ਦਾ ਪਿਛੋੜਾ ਪਿਆ ਪਰਿਵਾਰ ਵਿਛੋੜਾ ਇਹ ਅੱਜ ਸਭਾ ਜਿਹੜੀ ਆ ਮਾਛੀਵਾੜੇ ਪਹੁੰਚ ਚੁੱਕੀ ਆ ਤੇ ਇੱਥੇ ਬੜਾ ਤਗੜਾ ਕੰਪੀਟੀਸ਼ਨ ਰੱਖਿਆ ਗਿਆ ਹੈ ਬਿਰਸਾ ਸੰਮਲਕਤ ਕਾ ਮੁਕਾਬਲਾ ਉਹਦੇ ਵਿੱਚੋਂ ਬਹੁਤ ਸਾਰੀਆਂ ਫੌਜਾਂ ਦੂਰੋਂ ਦੂਰੋਂ ਆਈਆਂ ਉਹਨਾਂ ਸ਼ਸਤਰ ਵਿਦਿਆ ਦੇ ਜੋਰ ਦਿਖਾਣੇ ਆ ਆਪ ਜੀ ਨੂੰ ਤੇ ਬਾਣੀ ਬਾਣਾ ਔਰ ਸ਼ਸਤਰ ਵਿਦਿਆ ਨਾਲ ਜੋੜਨਾ ਜੋ ਸਹਿਜਾ ਬਾਬਾ ਫਤਿਹ ਸਿੰਘ ਜੀ ਨੇ ਸਾਨੂੰ ਵਿਰਸਾ ਬਖਸ਼ਿਆ ਬਾਣੀ ਤੇ ਬਾਣਾ ਜੋ ਦਮਾਲਾ ਤੁਸੀਂ ਦੇਖਦੇ ਹੋ ਫਰਲੇ ਵਾਲਾ ਅਸਲ ਨਿਹੰਗ ਸਿੰਘ ਫੌਜ ਜਿਹੜੀ ਆ ਬਾਬਾ ਫਤਿਹ ਸਿੰਘ ਜੀ ਆ ਜੀ ਫਤਿਹ ਸਿੰਘ ਕੇ ਜੱਥੇ ਸਿੰਘ ਤੇ ਉਹਨਾਂ ਦਾ ਹੀ ਇਹ ਜਿਹੜਾ ਉਪਰਾਲਾ ਸਾਰਾ ਚੱਲ ਰਿਹਾ ਇਹ ਬਾਬਾ ਫਤਿਹ ਸਿੰਘ ਗਤਗਾ ਅਕੈਡਮੀ ਫਤਿਹਗੁਰ ਸਾਹਿਬ ਵਾਲੀ ਸਾਰੇ ਬੱਚੇ ਨੇ ਇਹ ਲੱਗ ਲੱਗ ਸ਼ਸਤਰ ਨੇ ਜਿਹੜੇ ਆਪਜੀ ਦਰਸ਼ਨ ਕਰ ਸਕਦੇ ਹੋ ਭਾਈ ਕਿਹੜੇ ਕਿਹੜੇ ਸ਼ਸਤਰ ਹੁੰਦੇ ਨੇ ਸ਼ਸਤਰਾਂ ਵਿੱਚੋਂ ਜਿੱਦਾਂ ਕਿ ਮੇਨ ਹੁੰਦਾ ਦੋ ਤਾਰਾ ਖੰਡਾ ਠੀਕ ਹੈ ਜੀ ਫਿਰ ਜ਼ੁਲਫਕਾਰ ਹੁੰਦਾ ਮੜਮਾ ਸ਼ਸਤਰ ਫਿਰ ਹੁੰਦਾ ਬਾਗਨਖਾ ਫਿਰ ਕਾਕਤੀ ਕਟਾਰ ਸਫਾਜੰਗ ਇਸ ਤਰ੍ਹਾਂ ਬਹੁਤ ਸਾਰੇ ਸ਼ਸਤਰ ਨੇ ਜਿਹੜੇ ਕਟਾਰ ਵੀ ਕਹਿ ਦਿੰਦੇ ਆ ਖੰੰਜਰ ਵੀ ਕਹਿ ਦਿੰਦੇ ਆ ਤੇਗਾ ਵੀ ਕਹਿ ਦਿੰਦੇ ਆ ਇਸਾਫ ਇਹ ਸਾਰੇ ਸਾਡੇ ਰਵਾਇਤੀ ਸ਼ਸਤਰ ਨੇ ਉਹਦੇ ਵਿੱਚ ਤੀਰ ਕਮਾਨ ਅਸਤਰ ਜਿਹੜੇ ਆਪਾਂ ਭਗਾ ਕੇ ਚਲਾਣੇ ਸ਼ਸਤਰ ਇਹ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਨੇ ਸ਼ਸਤਰ ਉਹ ਸ਼ਾਸਤਰ ਤੇ ਕਿੱਡੀ ਕੁ ਉਮਰ ਦੇ ਬੱਚੇ ਤੁਹਾਡੇ ਕੋਲ ਪਹਿਲਾਂ ਸਿਖਾਈ ਜਾਣਾ ਸਾਡੇ ਕੋਲ ਹਰ ਪ੍ਰਕਾਰ ਦੇ ਬੱਚੇ ਜੀ ਸ਼ਸਤਰ ਵਿੱਦਿਆ ਸਿੱਖਦੇ ਨੇ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਆਪ ਜੀ ਦੇਖ ਸਕਦੇ ਹੋ ਇਹ ਬੱਚੇ ਤੁਹਾਨੂੰ ਕਰਕੇ ਵੀ ਦਿਖਾਣਗੇ ਸ਼ਸਤਰ ਵਿੱਦਿਆ ਥੋੜਾ ਜਿਹਾ ਜ਼ੋਰ ਦਿਖਾਣਗੇ ਤੇ ਬਾਣੀ ਤੇ ਬਾਣੇ ਦੇ ਵਿੱਚ ਕਿ ਕਿ ਬਾਣੀ ਤੋਂ ਬਗੈਰ ਵੀ ਸਾਡਾ ਕੋਈ ਹਾਲ ਨਹੀਂ ਬਾਣੀ ਵੀ ਬਹੁਤ ਜ਼ਰੂਰੀ ਹੈ ਤੇ ਸ਼ਸਤਰ ਵਿੱਦਿਆ ਵੀ ਬਹੁਤ ਜ਼ਰੂਰੀ ਹੈ ਜਿਹੜੀ ਅਸਲ ਨੌਜਵਾਨ ਪੀੜੀ ਜਿਹੜੀ ਨਸ਼ੇਵਲ ਹੋ ਰਹੀ ਹੈ ਉਹਨਾਂ ਨੂੰ ਕੀ ਮੈਸੇਜ ਦੇਣਾ ਅਸੀਂ ਨੌਜਵਾਨ ਪੀੜੀ ਨੂੰ ਕਹਿੰਨੇ ਆ ਜਦ ਹਮਾਰੇ ਦਰਸ਼ਨ ਕੋ ਆਓ ਬਣ ਸੁਚੇਤ ਤਨ ਸ਼ਸਤਰ ਸਜਾਓ ਕਮਰ ਕਸਾ ਕਰ ਦਿਓ ਦਿਖਾਈ ਇਹ ਗੁਰੂ ਸਾਹਿਬ ਜੀ ਫਰਮਾਉਂਦੇ ਨੇ ਕਿ ਜਿੰਨਾ ਜਿਹੜਾ ਸਾਡਾ ਗੁਰੂ ਦਾ ਪਿਆਰਾ ਸਿੱਖਾ ਸੁੰਦਰ ਦਮਾਲਾ ਬਣ ਕੇ ਆਵੇ ਚੜ੍ਹਦੀ ਕਲਾ ਚ ਤਿਆਰ ਪਰ ਤਿਆਰ ਹੋ ਕੇ ਆਵੇ ਨਸ਼ੇ ਤੋਂ ਰਹਿਤ ਜੇ ਨਸ਼ਾ ਕਰਨਾ ਹੈ ਤੇ ਨਾਮ ਦਾ ਕਰੋ ਬਾਣੀ ਦਾ ਕਰੋ ਸ਼ਸਤਰ ਵਿੱਦਿਆ ਦਾ ਕਰੋ ਹੋਰ ਨਸ਼ਾ ਸਾਨੂੰ ਕੋਈ ਅਲਾਉਟ ਨਹੀਂ ਆਏਗਾ ਨਸ਼ੇ ਤੋਂ ਜਿੰਨਾ ਹੋ ਸਕੇ ਦੂਰ ਰਹੋ ਤੇਰੀ ਸ਼ਸਤਰ ਵਿੱਦਿਆ ਜੋਰ ਅੱਜ ਦਿਖਾਈ ਜਾਣਗੀ ਜੇਕਰ ਅੱਜ ਹੁਣ ਸ਼ੁਰੂਆਤ ਹੋਣੀ ਹੈ ਜੀ ਸਟੇਟ ਤੇ ਇਹ ਤੁਹਾਨੂੰ ਫਤਿਹਗੜ੍ਹ ਦੀ ਟੀਮ ਸਾਬ ਜਦਾਬਾਬ ਫਤਿਹ ਸਿੰਘ ਗਤਕਾ ਅਕੈਡਮੀ ਕਰੋਮਨੀ ਪੰਥ ਕਾਲੀ ਗੁਰੂ ਨਾਨਕ ਦਲ ਆਪ ਜੀ ਨੂੰ ਸ਼ਸਤਰ ਵਿੱਦਿਆ ਦਾ ਜੋਰ ਦਿਖਾਵੇਗਾ ਸਿੰਘ ਸਾਹਿਬ ਜਹਦਰਬਾਬਾ ਮਾਨ ਸਿੰਘ ਜੀ ਮੜੀਆਂ ਵਾਲੇ ਸਿੰਘ ਸਾਹਿਬ 우ਸਤਾਦ ਬਾਬਾ ਹਰੀ ਸਿੰਘ ਜੀ ਜਿਹਨਾਂ ਦੇ ਅਸੀਂ ਸ਼ਗਿਰਦਾਂ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਜੀ ਸਾਹਿਬ ਜੀ ਦੇ ਅੱਡੇ ਚੱਲਦੇ ਪਏ ਜੀ ਤੇ ਗੁਰਦੁਆਰਾ ਸਾਹਿਬ ਨੂੰ ਸਤਿ ਨਮਸਕਾਰ ਆ ਕਿਹਨੇ ਜੀ ਦੇਖੋ ਅੱਜ ਪਹਿਲਾ ਦਿਨ ਆ ਸੀਧੀ ਦਿਹਾੜੇ ਦਾ ਜਿਹੜਾ ਮਛੋੜੇ ਸਾਹਿਬ ਦੇ ਵਿੱਚ ਇਹ ਸ਼ੋਕਮਈ ਦਿਨ ਇਹਨਾਂ ਦਿਨਾਂ ਚ ਗੁਰੂ ਮਹਾਰਾਜ ਸਾਡੇ ਇੱਥੇ ਸਥਾਨ ਤੇ ਰੁਗਬੈਂਸੇ ਮਹਾਰਾਜ ਕਿਹੜੇ ਹਾਲਾਤਾਂ ਚ ਪਰਿਵਾਰ ਵਾਰ ਕੇ ਇੱਥੇ ਆਏ ਸੀ ਸੋ ਪੂਰਾ ਹੀ ਜੋ ਮਾਹੌਲ ਇਸ ਟਾਈਮ ਗਮਗੀਨ ਹੁੰਦਾ ਆ ਤੇ ਇਸ ਵਾਰ ਇੱਥੇ ਜਰੂਰ ਜੋ ਸੰਗਤ ਆ ਰਹੀ ਆ ਉਹ ਸੰਗਤ ਕਾਫੀ ਜਿਆਦਾ ਹਰ ਸਾਲ ਆਉਂਦੀ ਆ ਤੇ ਇਸ ਵਾਰ ਕਾਫੀ ਵੱਧ ਚੜ ਕੇ ਲੋਕ ਇੱਥੇ ਆ ਰਹੇ ਨੇ ਕਿਉਂਕਿ ਇੱਥੇ ਇੱਕ ਸ਼ਰਧਾ ਤੇ ਸਤਕਾਰ ਦੇ ਫੁੱਲ ਦੇ ਭੇਟ ਕਰਨ ਆਉਂਦੇ ਨੇ ਤੇ ਉਹ ਸਮੇਂ ਨੂੰ ਯਾਦ ਕਰਦੇ ਨੇ ਕਿਉਂਕਿ ਅੱਜ ਤਾਂ ਬਹੁਤ ਸਾਡੇ ਕੋਲ ਸਹੂਲਤਾਂ ਨੇ ਬਹੁਤ ਕੁਝ ਸਾਡੇ ਕੋਲ ਹੈ ਪਰ ਉਹ ਗੁਰੂਆਂ ਨੇ ਜੋ ਆਪਣੇ ਪਿੰਡੇ ਤੇ ਹੰਡਾਇਆ ਜੋ ਉਹਨਾਂ ਨੇ ਸਾਨੂੰ ਦੱਸਿਆ ਵੀ ਜੋ ਪ੍ਰਮਾਤਮਾ ਕਰਦਾ ਉਹਨੂੰ ਕਿਵੇਂ ਰਹਿਣਾ ਚਾਹੀਦਾ ਸੋ ਇਸ ਲਈ ਸਾਰੇ ਆਉਂਦੇ ਨੇ ਤੇ ਅੱਜ ਇੱਥੇ ਇੱਕ ਐਸਜੀਪੀਸੀ ਵੱਲੋਂ ਗੱਤਕੇ ਦਾ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਜਿਹਦੇ ਵਿੱਚ 8 ਟੀਮਾਂ ਪਾਰਟਿਸਿਪੇਟ ਕਰ ਰਹੀਆਂ ਨੇ ਸ਼ਾਮ ਨੂੰ 8 ਵੇ ਤੇਕ ਚੱਲੂਗਾ ਜਿਹੜਾ ਕਿ ਸੰਪੂਰਨ ਇਹ ਪ੍ਰੋਗਰਾਮ ਆ ਐਸਜੀਪੀਸੀ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਦੇ ਅੰਦਰ ਹੋ ਰਿਹਾ ਸੋ ਸਮੂਹ ਸੰਗਤਾਂ ਨੂੰ ਇਹ ਵੀ ਬੇਨਤੀ ਆ ਵੀ ਕਿਉਂਕਿ ਇਹ ਜੋ ਮਾਰਸ਼ਲ ਆਰਟ ਆਪਾਂ ਕਹਿੰਦੇ ਆ ਜੋ ਸਿੱਖ ਦੇ ਰਵੈਤੀ ਇਹ ਆਪਣੇ ਜੋ ਸੈਲਫ ਪ੍ਰੋਟੈਕਸ਼ਨ ਦੇ ਆਪਾਂ ਨੂੰ ਦੱਸੇ ਗਏ ਨੇ ਇਹਦੇ ਨਾਲ ਵੀ ਜੁੜਨਾ ਚਾਹੀਦਾ ਇਹ ਵੀ ਕਿਤੇ ਨਾ ਕਿਤੇ ਆਪਣੀਆਂ ਪਰੰਪਰਾਵਾਂ ਦਾ ਹਿੱਸਾ ਆ ਇਹ ਰਗਤ ਕੰਮ ਕਾਲਾ ਹੋਣਾ ਇਹ ਕਿੰਨੇ ਦਿਨ ਚ ਲੱਗੇ ਇਹ ਅੱਜ ਜਿਹੜਾ ਹੈਗਾ 4 ਵੇ ਸ਼ੁਰੂ ਹੋ ਕੇ 8 ਵੇ ਤੱਕ ਇਹਦੀ ਸਮਾਪਤੀ ਹੋ ਜਾਣੀ ਆ ਇੱਕ ਦਿਨ ਦੇ ਹੈ ਕੋਈ ਕੱਲ ਨੂੰ ਸੰਗਤ ਬਹੁਤ ਭਾਰੀ ਮਾਤਰਾ ਚ ਇੱਥੇ ਹੋਣੀ ਉਸ ਲਈ ਜਗ੍ਹਾ ਦੀ ਬੜੀ ਦਿੱਕਤ ਹੋ ਰਹੀ ਹੈ ਉਹ ਇੱਕ ਦਿਨ ਦੇ ਵਿੱਚ ਇਹ 8 ਟੀਮਾਂ ਜਿਹੜੀਆਂ ਚੁਣਵੀਆਂ ਟੀਮਾਂ ਨੇ ਉਹ ਪਾਰਟਿਸਪੇਟ ਕਰ ਰਹੀਆਂ ਅਮ ਸ਼ਹੀਦ ਦੀਵਾਰੇ ਬਾਰੇ ਮਾ ਛੋੜਾ ਸਾਹਿਬ ਕੀ ਇਤਿਹਾਸ ਬਾਰੇ ਜੀ ਜਿਹੜਾ ਮਾਛੀਵਾੜਾ ਸਭਗੁਰਦਵਾਰਾ ਮਾਛੀਵਾੜਾ ਸਭ ਤੋਂ ਸ਼ਹੀਦੀ ਦਿਹਾੜੇ ਦੇ ਸਾਡਾ 3 ਦਿਨ ਹੁੰਦਾ ਅੱਜ ਤੋਂ ਲੈ ਕੇ 25 ਤਰੀਕਾ ਉਹਦੇ ਕੰਟੈਕਸਟ ਚ ਖੰਨਾ ਪੁਲਿਸ ਨੇ ਪੂਰੀ ਉਕਤਾ ਤਿਆਰੀਆਂ ਕੀਤੀ ਹੋਈਆਂ ਸਾਡੇ ਐਸਪੀ ਹੈੱਡਕੁਆਰਟਰ ਓਵਰਆਲ ਸੁਪਰਵਾਈਸ ਕਰ ਰਹੇ ਨਾਲ ਹਲਕੇ ਦੇ ਜਿਹੜੇ ਡੀਐਸਪੀ ਸਮਰਾਲਾ ਦੇ ਨਾਲ ਹਰ ਰੋਜ਼ ਇੱਕ ਇੱਕ ਐਕਸਟਰਾ ਡੀਐਸਪੀਜ਼ ਉਹਨਾਂ ਦੀ ਉਨਾ ਦੇ ਨਾਲ ਜੁਆਇੰਟਲੀ ਸਾਰਾ ਅਰੇਂਜਮੈਂਟ ਦੇਖ ਰਹੇ ਸਾਡੀ 350 ਤੋਂ ਵੱਧ ਉੱਤੇ ਪੁਲਿਸ ਦੀ ਫੋਰਸ ਲੱਗੀ ਹੋਈ ਹੈ ਜੀ ਤੇ ਜਿੰਨੀ ਵੀ ਸਾਡੀ ਪੁਲਿਸ ਦੀ ਸਿਕਿਉਰਟੀ ਐਂਗਲ ਦੀ ਡਿਊਟੀਆਂ ਹੁੰਦੀਆਂ ਸਾਰੀ ਲੱਗਿਆ ਹੋਇਆ ਆਉਣ ਵਾਲੀ ਸੰਮੇ ਲਈ ਕੀ ਕੋਈ ਤੁਸੀਂ ਟੈਨਸ਼ਨ ਕਰਦੇ ਹੋ ਉਹਨਾਂ ਨੂੰ ਪ੍ਰੋਕੈਸਸ ਆਫ ਫੀਰ ਦੇਖੋ ਜੀ ਸਾਡੀ ਤਾਂ ਆਪਣੀ ਡਿਊਟੀ ਹੈ ਕਿ ਸਾਰਿਆਂ ਦਾ ਦਰਸ਼ਨ ਹਾਸਲ ਫਰੀ ਹੋਣ ਕਿ ਕੋਈ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਟ੍ਰੈਫਿਕ ਦੀ ਪ੍ਰੋਬਲਮ ਨਾ ਆਏ ਜਾਂ ਇੱਥੇ ਨਾ ਆਏ ਤੇ ਸਾਡੀ ਸਭੀ ਅਪੀਲ ਹੈ ਜੀ ਸਾਰੇ ਇੱਥੇ ਆ ਕੇ ਸ਼ਰਦਾ ਨਾਲ ਆਪਣੇ ਦਰਸ਼ਨ ਦੇਣ ਤੇ ਪੁਲਿਸ اور ਸਿਵਲ ਪ੍ਰਸ਼ਾਸਨ ਨਾਲ ਵੀ ਕੋਆਪਰੇਟ ਕਰ ਰਹੇ ਹਦਾਇਤਾਂ ਕੀਤੀਆਂ ਨਹੀਂ ਜੀ ਸਾਡੇ ਵੱਲੋਂ ਤਾਂ ਕੋਈ ਹਦਾਇਤਾਂ ਨਹੀਂ ਥੈਂਕ ਯੂ